ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਉਹਨਾਂ ਲੋਕਾਂ ਦੀ ਗੱਲ ਕਰਨੀ ਹੈ ਜਿਹੜੇ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਸਾਡੀ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਹੈ, ਆਸਥਾ ਹੈ। ਉਹ ਲੋਕ ਕੌਣ ਨੇ? ਉਹ ਲੋਕ ਕਿਹੜੀ ਸੋਚ ਦੇ ਮਾਲਕ ਨੇ? ਉਹਨਾਂ ਦੀ ਨਜ਼ਰ ਵਿੱਚ ਚੰਗਾ ਕੌਣ ਹੈ, ਮਾੜਾ ਕੌਣ ਹੈ, ਇਹ ਮੈਂ ਨਹੀਂ ਕਹਿਣਾ। ਤੁਸੀਂ ਪੂਰੀ ਵਿਚਾਰ ਸੁਣ ਲਿਓ ਤੇ ਤੁਸੀਂ ਮੈਨੂੰ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਤੁਸੀਂ ਇੱਥੇ ਗਲਤ ਕਹਿ ਗਏ, ਔਰ ਜਿੱਥੇ ਤੁਹਾਨੂੰ ਚੰਗਾ ਲੱਗਿਆ ਤੁਸੀਂ ਉੱਥੇ ਸ਼ਾਬਾਸ਼ ਕਹਿ ਦਿਓ, ਔਰ ਜਿਹੜੇ ਵਿੱਚ ਗਾਲਾਂ ਕੱਢਣ ਵਾਲੇ ਹੋਣਗੇ ਉਹਨਾਂ ਨੂੰ ਖੁੱਲ੍ਹੀ ਛੁੱਟੀ ਹੈ ਵੀ ਉਹ ਵੀ ਆਪਣਾ ਰਾਂਝਾ ਰਾਜੀ ਕਰ ਲਓ। ਪਰ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਸੁਣਿਓ ਧਿਆਨ ਦੇ ਨਾਲ। ਜਿਨ੍ਹਾਂ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਘਪਲਾ ਕੀਤਾ ਹੈ, ਹੇਰ ਫੇਰ ਕੀਤਾ ਹੈ, ਤੇ ਉਹ ਬੰਦੇ ਹੋਰ ਕਿੰਨੇ ਕੁ ਘਪਲੇ ਕਰਦੇ ਹੋਣਗੇ ਜਾਂ ਕੀਤੇ ਨੇ ਜਾਂ ਕਰ ਸਕਦੇ ਨੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਮੈਂ ਜਿਹੜੀ ਗੱਲ ਕਰਨ ਲੱਗਾ, ਜਿਹੜਾ ਤਿੰਨ ਸੌ ਅਠੱਤੀ ਸਰੂਪਾਂ ਦਾ, ਸੌਰੀ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ, ਬਹੁਤ ਵੱਡੇ ਲੈਵਲ ਤੇ ਇਹ ਮੁੱਦਾ ਭਖਿਆ ਹੋਇਆ। ਵੱਡੇ ਵੱਡੇ ਵਿਦਵਾਨ, ਬੁੱਧੀਜੀਵੀ ਲੋਕ ਜਾਂ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਗੱਲਾਂ ਕਰਨ ਵਾਲੇ ਲੋਕ ਬਹੁਤ ਕੁਝ ਕਹਿ ਰਹੇ ਆ। ਇੱਥੇ ਮੈਂ ਕੋਈ ਧਿਰ ਬਣ ਕੇ ਨਹੀਂ, ਸਾਡੀ ਧਿਰ, ਸਾਡਾ ਧੜਾ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਤੇ ਅਸੀਂ ਜਿਹੜੀ ਗੱਲ ਕਰਨੀ ਹੈ ਸੰਵਿਧਾਨ ਦੀ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਕਰਨੀ ਹੈ, ਸਿੱਖ ਫਿਲਾਸਫੀ ਦੀ ਕਰਨੀ ਹੈ। ਮੈਂ ਗੱਲ ਸ਼ੁਰੂ ਇੱਥੋਂ ਕਰਦਾ ਕਿ ਜਿਨ੍ਹਾਂ ਬੰਦਿਆਂ ਨੇ ਤਿੰਨ ਸੌ ਅਠਾਈ ਸਰੂਪ ਗਾਇਬ ਕੀਤੇ, ਉਹ ਕੌਣ ਨੇ? ਉਹ ਛੋਟੇ-ਛੋਟੇ ਮੁਲਾਜ਼ਮ ਨੇ, ਜਿਨ੍ਹਾਂ ਮੁਲਾਜ਼ਮਾਂ ਨੂੰ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਕਹਿ ਲਈਏ, ਪ੍ਰਧਾਨ ਨੇ ਕਹਿ ਲਈਏ, ਜਾਂ ਅਕਾਲੀ ਦਲ ਨੇ ਜਾਂ ਤਖਤਾਂ ਦੇ ਜਥੇਦਾਰਾਂ ਨੇ ਟੰਗ ਦਿੱਤਾ, ਸਸਪੈਂਡ ਕਰ ਦਿੱਤੇ। ਤੇ ਉਹਨਾਂ ਕੁਝ ਬੰਦਿਆਂ ਤੇ, ਉਹਨਾਂ ਦੀ ਗਿਣਤੀ ਸੋਲਾਂ ਕੁ ਹੈ, ਐਫ ਆਈ ਆਰ ਦਰਜ ਹੋਈ ਤੇ ਉਹਨਾਂ ਵਿੱਚੋਂ ਦੋ ਬੰਦੇ ਗ੍ਰਿਫਤਾਰ ਹੋ ਗਏ, ਸਤਿੰਦਰ ਕੋਹਲੀ ਤੇ ਕਮਲਜੀਤ ਸਿੰਘ। ਇਹਨਾਂ ਬੰਦਿਆਂ ਨੂੰ ਪਤਾ ਸੀ ਵੀ ਅਸੀਂ ਗੁਰੂ ਗ੍ਰੰਥ ਦੇ ਸਰੂਪਾਂ ਦਾ ਰਿਕਾਰਡ ਨਹੀਂ ਰੱਖਿਆ, ਅਸੀਂ ਗੁਰੂ ਗ੍ਰੰਥ ਸਾਹਿਬ ਸਰੂਪ ਕਿਹਦੇ ਕਹਿਣ ਤੇ ਦਿੱਤੇ ਆ, ਉਹਨਾਂ ਦੀ ਕਿੰਨੀ ਭੇਟਾ ਲਈ ਹੈ, ਸਾਰਾ ਕੁਝ ਇਹਨਾਂ ਨੂੰ ਪਤਾ ਸੀ।
ਤੇ ਇਹ ਮਾਮਲਾ ਠੰਡੇ ਬਸਤੇ ਵਿੱਚ ਕਿਉਂ ਪਾਇਆ ਤਕਰੀਬਨ ਤਿੰਨ ਸਾਲ ਲਗਾਤਾਰ? ਕਿਉਂ ਨਹੀਂ ਮੁੱਦਾ ਬਾਹਰ ਆਇਆ? ਕਿਉਂਕਿ ਇਹਦੇ ਵਿੱਚ ਵੱਡੇ ਵੱਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਅਹੁਦੇਦਾਰ, ਸਕੱਤਰ, ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ ਫਸਦੇ ਸੀ। ਜਾਣੀ ਕਿ ਆਪਣੀਆਂ ਕੁਰਸੀਆਂ, ਆਪਣੀਆਂ ਚੌਧਰਾਂ ਬਚਾਉਣ ਵਾਸਤੇ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਬਖਸ਼ੇ ਨੇ। ਮੈਂ ਸਿੱਖ ਹੋਣ ਦੇ ਨਾਤੇ ਗੱਲ ਕਰ ਰਿਹਾ ਹਾਂ, ਕਿਸੇ ਪਾਰਟੀ ਦਾ ਚਮਚਾ ਬਣ ਕੇ ਨਹੀਂ। ਇਹ ਗੱਲ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਹੈ। ਹੁਣ ਇੱਥੇ ਮੈਂ ਭਗਵੰਤ ਮਾਨ ਦੀ ਐਂਟਰੀ ਕਰਾ ਦਿੰਦਾ। ਉਹ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਨੇ। ਸਰਕਾਰ ਦੇ ਕੋਲ, ਪੁਲਿਸ ਪ੍ਰਸ਼ਾਸਨ ਦੇ ਕੋਲ ਕੋਈ ਦਰਖਾਸਤ ਜਾਂਦੀ ਹੈ, ਪੁਲਿਸ ਦੇ ਕੋਲ ਕੋਈ ਨਾਰਮਲ ਬੰਦਾ ਦਰਖਾਸਤ ਦੇ ਸਕਦਾ ਹੈ, ਉਹਦੀ ਸੁਣਵਾਈ ਹੁੰਦੀ ਹੈ। ਸੁਣਵਾਈ ਹੋਈ, ਸ਼ਿਕਾਇਤ ਵਿੱਚ ਕੀ ਸੀ ਕਿ ਤਿੰਨ ਸੌ ਅਠਾਈ ਸਰੂਪ ਗਾਇਬ ਹੋਏ ਨੇ। ਸਿੱਟ ਕਮੇਟੀ ਦੀ ਜਿਹੜੀ ਰਿਪੋਰਟ ਸੀ ਉਹਦੇ ਮੁਤਾਬਕ ਜਿਨ੍ਹਾਂ ਬੰਦਿਆਂ ਦੇ ਨਾਂ ਹੈਗੇ ਸੀ ਉਹਨਾਂ ਬੰਦਿਆਂ ਤੇ ਐਫ ਆਈ ਆਰ ਦਰਜ ਹੋ ਗਈ, ਕੁਝ ਫੜੇ ਗਏ, ਕੁਝ ਫੜੇ ਜਾਣਗੇ। ਹੁਣ ਉਹਨੂੰ ਠੰਡੇ ਬਸਤੇ ਵਿੱਚ ਪਾਉਣ ਵਾਸਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਘੜੰਮ ਚੌਧਰੀ ਜਾਂ ਨਰੈਣੂ ਮਹੰਤ, ਹਰਾਮਖੋਰ, ਮੈਂ ਸ਼ਬਦ ਵਰਤੇ ਇਹ, ਇਹ ਬਚਾਉਣ ਵਾਸਤੇ ਹੁਣ ਨੰਗੇ ਚਿੱਟੇ ਹੋ ਗਏ। ਇੱਕ ਤਾਂ ਸ਼ਰੇਆਮ ਕਹਿੰਦੇ ਅਸੀਂ ਕੋਈ ਕੋਆਪਰੇਟ ਨਹੀਂ ਕਰਾਂਗੇ, ਕੋਈ ਸਹਿਯੋਗ ਨਹੀਂ ਦੇਵਾਂਗੇ, ਜੋ ਕਰਨਾ ਕਰ ਲਓ। ਤੇ ਦੂਜੇ ਪਾਸੇ ਅਕਾਲੀ ਤੇ ਕਾਂਗਰਸੀ ਇਹ ਕਮਲੇ ਹੋਏ ਫਿਰਦੇ ਆ, ਇਹ ਸ਼ਰੇਆਮ ਕਹੀ ਜਾਂਦੇ ਆ, ਕਹਿੰਦੇ ਭਗਵੰਤ ਮਾਨ ਨੇ ਅਕਾਲ ਤਖਤ ਨਾਲ ਮੱਥਾ ਲਾ ਲਿਆ, ਭਗਵੰਤ ਮਾਨ ਨੇ ਸਿੱਖ ਕੌਮ ਨਾਲ ਮੱਥਾ ਲਾ ਲਿਆ। ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ, ਸਿੱਖ ਕੌਮ ਨਾਲ ਮੱਥਾ ਲਾਇਆ, ਉਹ ਅੱਜ ਤੱਕ ਬਚਿਆ ਨਹੀਂ। ਮੱਥਾ ਤੁਹਾਡੇ ਨਾਲ ਲਾਇਆ, ਅਕਾਲ ਤਖਤ ਨਾਲ ਨਹੀਂ, ਸਿੱਖ ਕੌਮ ਨਾਲ ਨਹੀਂ। ਹੁਣ ਚੀਕਾਂ ਪੈਂਦੀਆਂ ਨੇ। ਮੈਂ ਗੱਲ ਇੰਨੀ ਕੁ ਕਹਿਣੀ ਚਾਹੁੰਦਾ ਵੀ ਜਦੋਂ ਅਸੀਂ ਕਹਿੰਦੇ ਆ ਫਲਾਣੇ ਲੀਡਰ ਨੇ ਘਪਲਾ ਕਰ ਲਿਆ, ਫਲਾਣੇ ਨੇ ਆਹ ਕਰਤਾ, ਫਲਾਣੇ ਨੇ ਵਾਹ ਕਰਤਾ, ਤੁਸੀਂ ਅੰਦਾਜ਼ਾ ਲਾਓ ਵੀ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਵਿੱਚ ਹੇਰਾਫੇਰੀ ਕਰ ਸਕਦੇ ਐ, ਤੇ ਉਹਨਾਂ ਨੇ ਲੰਗਰ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ, ਅਕਾਲ ਤਖਤ ਦੇ ਵਿੱਚ, ਸੋਨਾ ਚਾਂਦੀ ਜ਼ਮੀਨਾਂ ਦੇ ਵਿੱਚ ਕਿੰਨੇ ਘਪਲੇ ਕੀਤੇ ਹੋਣਗੇ, ਤੁਸੀਂ ਸੋਚ ਸਕਦੇ ਹੋ। ਵੀਹ ਹਜ਼ਾਰ ਏਕੜ ਜ਼ਮੀਨ ਹੈ ਸ਼੍ਰੋਮਣੀ ਕਮੇਟੀ ਦੇ ਕੋਲ, ਵੀਹ ਹਜ਼ਾਰ ਏਕੜ ਥੋੜ੍ਹੀ ਨਹੀਂ ਹੁੰਦੀ। ਤਕਰੀਬਨ ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜੇ ਇਤਿਹਾਸਿਕ ਗੁਰਦੁਆਰੇ ਉਹ ਇਕਵੰਜਾ ਨੇ, ਇੱਕ ਅੱਧਾ ਵੱਧ ਘੱਟ ਹੋ ਸਕਦਾ, ਇਕਵੰਜਾ ਨੇ ਮੇਰੇ ਕਹਿਣ ਦੇ ਮੁਤਾਬਕ। ਉਹਨਾਂ ਗੁਰਦੁਆਰਿਆਂ ਦਾ ਕਿੰਨਾ ਬਜਟ ਹੈ, ਉਹਦੇ ਵਿੱਚੋਂ ਕਿੰਨੇ ਕਰੋੜਾਂ ਰੁਪਈਆਂ ਦਾ ਘਪਲਾ ਹੋਇਆ ਹੋਊ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਵਿੱਚ ਘਪਲਾ ਕਰਨ ਤੋਂ ਡਰੇ ਨਹੀਂ, ਤੇ ਉਹਨਾਂ ਨੂੰ ਹੋਰ ਥਾਂ ਤੇ ਘਪਲਾ ਕਰਨਾ ਤਾਂ ਬੜਾ ਸੌਖਾ ਹੈ, ਉਹ ਕਿਉਂ ਡਰਨਗੇ?
ਇਹ ਮੈਂ ਵੱਖੀਆਂ ਤਾਂ ਉਧੇੜ ਰਿਹਾ ਕਿਉਂਕਿ ਮੈਨੂੰ ਹਰਾਮਖੋਰ ਫੋਨ ਕਰਕੇ ਧਮਕੀਆਂ ਦਿੰਦੇ ਆ, ਮੈਸੇਜ ਕਰਦੇ ਆ। ਕੀ ਗੱਲ ਬਈ, ਇਹ ਮੱਥਾ ਕੌਮ ਨਾਲ ਲਾਇਆ ਸੀ? ਇਹ ਮੱਥਾ ਅਕਾਲ ਤਖਤ ਨਾਲ ਲਾਇਆ ਸੀ? ਨਾ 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 ਨਾ, ਤੁਹਾਡੇ ਹਰਾਮਖੋਰਾਂ ਨਾਲ ਲਾਇਆ, ਜਿਨ੍ਹਾਂ ਨੇ ਗੁਰੂ ਗ੍ਰੰਥ ਦੇ ਸਰੂਪਾਂ ਦੇ ਵਿੱਚ ਵੀ ਘਪਲਾ ਕੀਤਾ, ਤੁਹਾਡੇ ਨਾਲ ਲਾਇਆ। ਇਹਨਾਂ ਦੀਆਂ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ, ਇਹਨਾਂ ਦੀਆਂ ਆਡੀਓ ਕਾਲਾਂ ਵਾਇਰਲ ਹੋਣੀਆਂ ਸ਼ੁਰੂ ਹੋ ਗਈਆਂ। ਜੋ ਕੁਛ ਇਹਨਾਂ ਨੇ ਆਪਣੇ ਆਪ ਕਿਹਾ, ਉਹ ਮਹਿਤੇ ਦੀ ਤੇ ਕਮਲਜੀਤ ਸਿੰਘ ਦੀ ਜਿਹੜੀ ਆਡੀਓ ਵਾਇਰਲ ਹੋ ਗਈ, ਉਹਦੇ ਵਿੱਚ ਕਹਿ ਰਹੇ ਆ ਕਿ ਦੋ ਸੌ ਸਰੂਪ ਹੋਰ ਛਾਪ ਕੇ ਰੱਖ ਦਿੰਦੇ, ਕੀ ਪਤਾ ਲੱਗਦਾ ਸੀ ਕਿਸੇ ਨੂੰ। ਮਤਲਬ ਜੇ ਦੋ ਸੌ ਸਰੂਪ ਇਹ ਹੋਰ ਛਾਪ ਕੇ ਰੱਖ ਦਿੰਦੇ, ਇਹਦਾ ਮਤਲਬ ਛਾਪੇ ਕਿੰਨੇ ਕੁ ਹੋਣਗੇ ਹੋਰ, ਕਿੰਨੇ ਕੁ ਬਾਹਰ ਭੇਜੇ ਹੋਣਗੇ, ਕਿੰਨੇ ਕੁ ਵੇਚੇ ਹੋਣਗੇ ਇਹਨਾਂ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਮਤਲਬ ਜੇ ਮੈਂ ਐਂਡ ਕਰ ਦਿਆਂ ਤਾਂ ਇਹ ਕਹਿ ਸਕਦਾ ਕਿ ਨਰੈਣੂ ਮਹੰਤਾਂ ਨੇ ਸਿੱਖ ਕੌਮ ਦਾ ਬੇੜਾ ਗਰਕ ਕਰਨ ਵਾਸਤੇ, ਪੰਜਾਬ ਨੂੰ ਲੁੱਟਣ ਵਾਸਤੇ, ਸ਼੍ਰੋਮਣੀ ਕਮੇਟੀ ਨੂੰ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ। ਔਰ ਇਹ ਗੱਲਾਂ ਜਿਹੜੀਆਂ ਮੈਂ ਬੋਲੀਆਂ ਨੇ ਨਾ, ਮੈਂ ਚੈਲੰਜ ਕਰਦਾ, ਜੇ ਕਿਸੇ ਕੋਲੇ ਜਵਾਬ ਹੋਵੇ, ਕਿਸੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਕੋਲੇ, ਅਕਾਲ ਤਖਤ ਦੇ ਜਥੇਦਾਰਾਂ ਕੋਲੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲੇ, ਨੀਲੀ ਪੱਗ ਵਾਲੇ ਕਿਸੇ ਅਕਾਲੀ ਕੋਲੇ, ਸੁੱਖੇ ਅਮਲੀ ਕੋਲੇ, ਕਿਸੇ ਕੋਲੇ ਵੀ ਕੋਈ ਜਵਾਬ ਹੋਵੇ, ਮੈਨੂੰ ਟੇਬਲ ਟਾਕ ਲਈ ਬਹਾ ਸਕਦੇ ਹੋ ਤੁਸੀਂ। ਕੋਈ ਕਾਪੀ ਨਹੀਂ ਰੱਖਣੀ ਕੋਲੇ, ਅਸੀਂ ਕੁਛ ਨਹੀਂ ਰੱਖਣਾ, ਐਦਾਂ ਹੀ ਬੋਲਾਂਗੇ, ਐ ਅੱਖ 'ਚ ਅੱਖ ਪਾ ਕੇ ਗੱਲ ਕਰਾਂਗੇ, ਅੱਖ 'ਚ ਅੱਖ ਪਾ ਕੇ ਪੁੱਛਾਂਗੇ ਵੀ ਹਰਾਮਖੋਰੋ ਆਹ ਸਰੂਪ ਕਿੱਧਰ ਗਏ, ਪੁੱਛਾਂਗੇ। ਸਰਸੇ ਵਾਲੇ ਸਾਧ ਨੂੰ ਜਦੋਂ ਮਾਫੀ ਦਿੱਤੀ, ਨੱਬੇ ਲੱਖ ਰੁਪਇਆ ਇਸ਼ਤਿਹਾਰਾਂ ਤੇ ਲਾਇਆ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ, ਉਹ ਕਿਉਂ ਲਾਇਆ ਦੱਸੋ? ਜਿਹੜੇ ਰਾਈਟ ਤੁਸੀਂ ਸਤਿੰਦਰ ਕੋਹਲੀ ਨੂੰ ਪੀਟੀਸੀ ਚੈਨਲ ਤੇ ਦਿੱਤੇ ਹੋਏ ਨੇ ਕੈਨੇਡਾ ਦੇ ਵਿੱਚ, ਔਰ ਉਹਨੂੰ ਕਰਤਾ ਧਰਤਾ ਬਣਾ ਕੇ ਉਹਨੇ ਬੰਦੇ ਨੇ ਕਿੰਨੇ ਪੈਸੇ ਕਮਾਏ ਨੇ, ਔਰ ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ ਦਸ ਦਸ ਕਰੋੜ ਰੁਪਏ ਉਹਨੂੰ ਸੈਲਰੀ ਦਿੱਤੀ, ਕੰਮ ਉਹ ਸੁਖਬੀਰ ਬਾਦਲ ਦਾ ਕਰਦਾ ਰਿਹਾ। ਇਹ ਸਾਰਾ ਕੁਝ ਪੁੱਛਾਂਗੇ, ਫਿਰ ਦੱਸਿਓ। ਮੈਂ ਤਾਂ ਨਾ ਜਿੰਨਾ ਚਿਰ ਜੀਣਾ ਬੱਖੀਆਂ ਉਧੇੜ ਦੂੰ ਬੱਖੀਆਂ। ਹਾਂ, ਗੋਲੀ ਗਾਲੀ ਮਰਵਾ ਸਕਦੇ ਹੋ, ਉਹ ਵੱਜਣੀ ਨਹੀਂ। ਉਹ ਤੁਹਾਡੇ ਪੋਤਰੇ ਨੂੰ ਇੰਨੇ ਫੋਲ ਤੇ ਜੇ ਮੈਂ ਕਿਤੇ ਉਦਾਂ ਵੀ ਮਰ ਗਿਆ ਨਾ, ਨਾ ਤੁਹਾਡੇ ਹੀ ਲੱਗੂ, ਇਹ ਗੱਲ ਚੇਤੇ ਰੱਖਿਓ।
ਪਟਾਕੇ ਪਾਵਾਂਗੇ ਚੰਗੀ ਤਰ੍ਹਾਂ। ਜੇ ਹਿੰਮਤ ਹੈ ਤਾਂ ਬੋਲ ਕੇ ਦਿਖਾਓ, ਗੱਲ ਕਰਕੇ ਦਿਖਾਓ, ਜਵਾਬ ਦਿਓ ਜੇ ਹਿੰਮਤ ਹੈ ਤਾਂ। ਜਿਹੜੀ ਗੱਲ ਕਹਿਤੀ ਨਾ ਪੱਥਰ ਤੇ ਲੀਕ ਹੈ, ਇਹ ਇਦਾਂ ਹੀ ਹੈ। ਮੇਰੇ ਚੈਨਲ ਤੇ ਹੋ, ਹੋਰਾਂ ਚੈਨਲਾਂ ਤੇ ਵੀ ਹੋ, ਜਵਾਬ ਦੇ ਦਿਓ। ਜਿਹੜੀ ਗੱਲ ਵੀ ਕਹੀ ਹੈ ਨਾ ਤੁਹਾਨੂੰ, ਹਿੱਕ ਠੋਕ ਕੇ ਕਹੀ ਹੈ। ਹੁਣ ਪੰਜਾਬ ਦੇ ਲੋਕਾਂ ਨੂੰ, ਪੂਰੀ ਕੌਮ ਨੂੰ ਬੇਨਤੀ ਹੈ ਵੀ ਕਿਹੜਾ ਅਕਾਲੀ ਦਲ ਜੀ, ਕਿਹੜਾ ਪੰਥ, ਜਿਹੜੇ ਗੁਰੂ ਸਾਹਿਬ ਨੇ ਪੰਥ ਸਾਜਿਆ, ਉਸ ਦਸ ਗੁਰੂ ਸਾਹਿਬਾਨਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਤੀ ਇਹਨਾਂ ਨੇ। ਉਸ ਦਸ ਪਾਤਸ਼ਾਹੀਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਇਹਨਾਂ ਨੇ ਕੁਝ ਭੇਟਾ ਦੀ ਖਾਤਰ ਵੇਚ ਦਿੱਤੇ। ਜੇ ਉੱਥੇ ਹੇਰਾਫੇਰੀ ਕਰ ਸਕਦੇ ਨੇ, ਹੋਰ ਥਾਂ ਹੇਰਾਫੇਰੀ ਕਰਨ ਤੇ ਇਹਨਾਂ ਨੂੰ ਕੋਈ ਡਰ ਹੀ ਨਹੀਂ ਹੋਣਾ। ਤੁਸੀਂ ਸੋਚ ਸਕਦੇ ਵੀ ਕੌਮ ਦਾ ਬੇੜਾ ਕਿੱਦਾਂ ਗਰਕ ਕਰ ਰਹੇ ਨੇ। ਇਹਨਾਂ ਗੱਲਾਂ ਦੇ ਜੇ ਕਿਸੇ ਕੋਲੇ ਜਵਾਬ ਹੋਏ, ਧੌਣ ਚ ਕਿੱਲਾ ਹੁੰਦਾ ਕਈ ਵਾਰੀ, ਉਹ ਕੱਢ ਦਿਆਂਗੇ, ਧੌਣ ਸਿੱਧੀ ਕਰ ਦਿਆਂਗੇ, ਲਚਕ ਵੀ ਪਾ ਦਿਆਂਗੇ। ਦੱਸ ਦਿਓ। ਚਲੂਣੇ ਲੜਨਗੇ ਤੇ ਉਹ ਦਵਾਈ ਦਵੂਈ ਪਹਿਲਾਂ ਲੈ ਲਿਓ ਸੁਣਨ ਤੋਂ, ਫਿਰ ਸੁਣਿਓ ਬਾਅਦ ਵਿੱਚ। ਕਈ ਵਾਰ ਕਿਸੇ ਨੂੰ ਅਟੈਕ ਦੀ ਬਿਮਾਰੀ ਹੁੰਦੀ ਹੈ, ਬੀਪੀ ਵਾਧਾ ਹੁੰਦਾ, ਉਹ ਪਹਿਲਾਂ ਇਲਾਜ ਕਰਾ ਲਓ, ਫਿਰ ਵੀਡੀਓ ਸੁਣ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।